ਹਾਂਜੀ ਸਰ, ਅੱਜ ਉਰੇ ਥਾਪੜ ਦੇ ਤੁਸੀਂ ਇਕੱਠੇ ਹੋਏ ਹੋ, ਕਿਸ ਮੁੱਦੇ ਨੂੰ ਲੈ ਕੇ ਆਏ?
ਅਸੀਂ ਡੇਲੀ ਵੇਜਜ ਕੰਮ ਹੈ ਜਿਹੜੇ ਲੰਮੇ ਅਰਸੇ ਤੋਂ ਅਕਾਲੀ ਸਰਕਾਰ ਨੇ ਲਾਰਿਆਂ ਦੇ ਰੱਖਿਆ, ਕਾਂਗਰਸ ਨੇ ਲਾਰਿਆਂ ਦੇ ਵਿੱਚ ਰੱਖਿਆ। ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਸਾਡੀ ਸਰਕਾਰ ਆਉਣ ਤੋਂ ਪਹਿਲੀ ਕੈਬਨਿਟ ਦੇ ਵਿੱਚ ਇਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨ੍ਹਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ। ਪਰ 3 ਸਾਲ ਲੰਘਣ ਤੋਂ ਬਾਅਦ ਪਰ ਰੈਗੂਲਰ ਤਾਂ ਇੱਕ ਪਾਸੇ, ਜਿਹੜੇ ਰੈਗੂਲਰ ਕਰਨੇ ਸੀਗੇ ਉਹਨਾਂ ਨੂੰ ਵੀ ਡਿਪਾਰਟਮੈਂਟਾਂ ਦੇ ਵਿੱਚੋਂ ਹਟਾਇਆ ਜਾ ਰਿਹਾ, ਕੱਢਿਆ ਜਾ ਰਿਹਾ। ਉਹਨਾਂ ਨੂੰ ਰੈਗੂਲਰ ਕਰਨ ਤੋਂ ਸਰਕਾਰ ਭੱਜ ਰਹੀ ਆ। ਅੱਜ ਇੱਕ ਨੋਟੀਫਿਕੇਸ਼ਨ 23/1/2023 ਨੂੰ ਜਿਹੜਾ ਕੱਢਿਆ ਹੈ, ਉਹਦੇ ਵਿੱਚ ਇਹਨਾਂ ਨੇ ਕਹਿਤਾ ਵੀ ਅਸੀਂ ਉੱਕਾ ਪੁੱਕਾ ਜਿਹੜੀ ਹੈਗੀ ਆ 15,000 ਰੁਪਇਆ ਤਨਖਾਹ ਦੇਵਾਂਗੇ, ਇਹਨਾਂ ਨੂੰ ਕੋਈ ਪੈਨਸ਼ਨ ਨਹੀਂ ਦੇਵਾਂਗੇ, 58 ਸਾਲ ਦੀ ਉਮਰ ਤੋਂ ਬਾਅਦ ਇਹਨਾਂ ਨੂੰ ਰਿਟਾਇਰ ਕਰ ਦਾਂਗੇ। ਉਹਦੇ ਰੋਸ ਦੇ ਵਜੋਂ ਜਿਹੜੀਆਂ ਸ਼ਰਤਾਂ ਲਾਈਆਂ ਜਾ ਰਹੀਆਂ ਨੇ ਵੀ 10ਵੀਂ ਪਾਸ ਹੋਵੇ, ਉਹਦੇ ਰੋਸ ਦੇ ਵਜੋਂ ਅੱਜ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਹੈਗਾ ਮੰਗ ਪੱਤਰ ਦੇਣ ਆਏ ਹਾਂ। ਅਸੀਂ ਮੁੱਖ ਮੰਤਰੀ ਨੂੰ ਇਹ ਅਪੀਲ ਦੇਣਾ ਚਾਹੁੰਦੇ ਹਾਂ ਤੇ ਦਲੀਲ ਦੇਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ 25 25 30 30 ਸਾਲ ਹੋ ਗਏ ਤਜਰਬਾ, ਉਹਨਾਂ ਨੂੰ ਬੂਟੇ ਲਾਉਣ ਦਾ ਤਜਰਬਾ ਹੈ, ਨਰਸਰੀਆਂ 'ਚ ਕੰਮ ਕਰਨ ਦਾ ਤਜਰਬਾ ਹੈ। ਤਜਰਬੇ ਦੇ ਆਧਾਰ ਦੇ ਉੱਤੇ ਜਿਹੜੇ ਸਾਡੇ ਬੰਦਿਆਂ ਦਾ 2016 ਦੇ ਵਿੱਚ 3 ਸਾਲ ਦੀ ਸਰਵਿਸ ਹੋਈ ਸੀ, ਇਹਨਾਂ ਨੇ ਵੈਰੀਫਿਕੇਸ਼ਨ ਵੀ ਉਹਨਾਂ ਦੀ ਹੋ ਗਈ, ਮੈਡੀਕਲ ਵੀ ਹੋ ਗਈ, ਪਰ ਹਜੇ ਤੱਕ ਉਹਨਾਂ ਨੂੰ ਆਰਡਰ ਜਾਰੀ ਨਹੀਂ ਕੀਤੇ ਗਏ। ਉਹਨਾਂ ਨੂੰ ਆਰਡਰ ਦਿਵਾਉਣ ਦੇ ਲਈ, ਪੱਕੇ ਕਰਵਾਉਣ ਦੇ ਲਈ ਹੈਗਾ ਜਿਹੜਾ ਅੱਜ ਦਾ ਧਰਨਾ ਦੇ ਰਹੇ ਹਾਂ। ਅਸੀਂ ਰੋਸ ਪ੍ਰਗਟ ਕਰ ਰਹੇ ਹਾਂ ਮੁੱਖ ਮੰਤਰੀ ਵੱਲੋਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜੰਗਲਾਤ ਦੇ ਕੰਮ ਇਹ ਪੱਕੇ ਨਾ ਕੀਤੇ ਤਾਂ ਅਸੀਂ ਪੱਕਾ ਮੋਰਚਾ ਲਾ ਕੇ ਪਟਿਆਲੇ ਦੇ ਵਿੱਚ ਰੋਸ ਪ੍ਰਗਟ ਕਰਾਂਗੇ ਤੇ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮਚਾਵਾਂਗੇ। ਤੇ ਜਿਹੜੋ ਸਰਕਾਰ ਵਾਅਦਿਆਂ ਤੋਂ ਭੱਜ ਰਹੀ ਆ, ਉਹਨਾਂ ਨੂੰ ਵਾਅਦਿਆਂ ਤੋਂ ਭੱਜਣ ਨਹੀਂ ਦੇਵਾਂਗੇ। ਇਸ ਦੇ ਵੱਲੋਂ ਅੱਜ ਜਿਹੜਾ ਹੈਗਾ ਰੋਸ ਪ੍ਰਗਟ ਕਰਕੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਣ ਲਈ ਆਏ ਹਾਂ।
ਹੁਣ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ ਤੇ ਤੁਹਾਡੇ ਕਿਸੇ ਵੀ ਲੀਡਰ ਨਾਲ ਜਾਂ ਕੋਈ ਗੱਲਬਾਤ ਹੋਈ ਹੈ ਹੁਣ?
ਸਾਡੀ ਪ੍ਰਸ਼ਾਸਨ ਨਾਲ ਇਹ ਗੱਲ ਹੋਈ ਆ, ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਤੁਹਾਡਾ ਮੰਗ ਪੱਤਰ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਦਵਾ ਦਿੰਦੇ ਹਾਂ।
ਹੁਣ ਤੁਸੀਂ ਕਿਹੜੀ ਜਗ੍ਹਾ ਤੇ ਖੜੇ ਹੋ, ਐਗਜ਼ੈਕਟ ਕਿਹੜੀ ਜਗ੍ਹਾ ਹੈ?
ਅਸੀਂ ਸਿਵਲ ਲਾਈਨ ਥਾਣੇ ਦੇ ਨਾਲ ਜਿਹੜਾ ਚੌਂਕ ਆ, Thapar college ਦੇ ਬਿਲਕੁਲ ਨਾਲ ਆ, ਉੱਥੇ ਅਸੀਂ ਖੜੇ ਆ, ਉੱਥੇ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ।
ਠੀਕ ਹੈ।